ਵਾੜੀ ਆ ਚੁੱਕੀ ਆ। ਉਹ ਲੈ।
ਚੌਲਾਂ ਦਾ ਗਾਹ ਪਾਈ ਦਾ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ ਵਲੋਗ ਤੇ ਨਵੇਂ ਸਫ਼ਰ ਤੇ। ਤੇ ਅੱਜ 3 ਮਾਰਚ ਆ। ਅੱਜ ਆਪਾਂ ਜਾ ਰਹੇ ਹਾਂ, ਮੈਂ ਰੈਡੀ ਹੋ ਗਿਆ। ਅੱਜ ਆਪਾਂ ਜਾ ਰਹੇ ਹਾਂ, ਇੱਥੇ ਨਾ ਮੇਲਾ ਲੱਗਦਾ ਆ ਲਾਗੇ ਸ਼ਹਿਰ 'ਚ। ਮੇਲੇ ਦਾ ਨਾਮ ਆ sang da mela. ਇਹ dera baba nanak ਤੋਂ ਲੈ ਕੇ ਤੇ ਕਾਫੀ ਮਤਲਬ ਵੀ ਇਹ jatra ਕਰਕੇ ਤੇ ਜਾਂਦੇ ਆ। ਤੇ ਹੁਣ ਆਪਾਂ ਜਾ ਰਹੇ ਹਾਂ ਉੱਥੇ ਮੇਲੇ 'ਤੇ। ਚਲੋ ਜਾ ਕੇ ਦੇਖਦੇ ਆ। ਬਹੁਤ ਰੌਣਕ ਹੁੰਦੀ ਆ, ਬਹੁਤ ਜ਼ਿਆਦਾ ਭੀੜ ਹੁੰਦੀ, ਸੰਗਤਾਂ ਦਾ ਕਾਫੀ ਇਕੱਠ ਹੁੰਦਾ ਵਾ। ਤੇ ਜਾ ਕੇ ਦੇਖਦੇ ਆ ਕਿੰਨਾ ਕੁ ਇਕੱਠ ਆ। ਤੇ ਜੇ ਤੇ ਚੈਨਲ ਤੇ ਨਵੇਂ ਜੇ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚਲੋ ਚੱਲਦੇ ਹਾਂ ਜੀ ਹੁਣ। ਨਾਲੇ ਨਾ ਅੱਜ ਮਿੱਤਰੋ ਮੀਂਹ ਬਹੁਤ ਜ਼ਿਆਦਾ ਆਇਆ ਸੀ ਤੇ ਸਵੇਰ ਦਾ ਮਤਲਬ ਵੀ 12-11 ਵਜੇ ਦਾ ਮੀਂਹ ਆਉਣ ਡਿਆ ਸੀ। ਤੇ ਇੱਧਰ ਚੈੱਕ ਕਰੋ, ਬਾਹਰ ਉੱਥੇ ਪਾਣੀ ਆ, ਇੱਧਰ ਵੀ ਪਾਣੀ ਆ, ਚਾਰੇ ਬੰਨੇ। ਮਤਲਬ ਵੀ ਮੇਲੇ ਤੇ ਬਹੁਤ ਹੀ ਇੱਦਾਂ ਪਾਣੀ ਦਾ ਹੋਣਾ ਵਾ ਕੰਮ ਖਰਾਬ, ਚਿੱਕੜ ਚੰਗਾ ਹੋਇਆ ਹੋਣਾ। ਇੱਧਰ ਆਪਣੇ ਹੀਰੇ ਵੀਰਾਂ ਵਾਲਾ ਵੇਖੋ, ਹੈਂ, ਸ਼ਰਮਾਉਣ ਵੇਖੋ ਡਏ ਹੈਂ, ਪੈਟੀ ਖਾਣ ਡੇ ਜਿੱਦਾਂ ਪਹਿਲੀ ਵਾਰੀ ਪੈਟੀ ਖਾਣ ਡੇ। ਤੇ ਆਪਣੇ ਜਸ਼ਨ ਵੱਲ ਵੇ, ਹੈਂ ਜਸ਼ਨ, ਪੱਗ ਅੱਜ ਪੂਰੀ ਗੱਡ ਲਈ ਆ, ਹੈਂ ਤਗੜੀ ਜੀ। ਇਹ ਕੀ ਹੋਣ ਲੱਗਾ ਵਾ?
ਮੈਂ ਫੋਟੋ ਵੇਖੀ ਜਾਂਦੀ।
ਐਦਾਂ ਨਾ ਫੋਟੋ ਖਿੱਚਿਆ ਕਰ।
ਮੂੰਹ ਅੱਗੇ ਨਹੀਂ ਕਰਨ ਲੱਗਾ।
ਇੱਥੇ ਗੋਰਾ ਵੀ ਰੈਡੀ ਹੋ ਗਿਆ ਵਾ। ਹੋਰ ਗੋਰਿਆ, ਠੀਕ ਠਾਕ ਆ? ਕੰਚ ਬੜੀ ਵਾਲੀ ਪਾਈ ਆ, ਹੈਂ। ਆਪਣਾ ਰਾਇਆ ਬਰੋ ਵੀ ਇੱਥੇ ਰੈਡੀ ਹੋ ਕੇ ਖਲੋਤਾ ਵਾ। ਹੋਰ ਰਾਏ, ਠੀਕ ਠਾਕ?
ਵਧੀਆ, ਵਧੀਆ, ਵਧੀਆ।
ਤੇ ਚੱਲੀਏ ਫਿਰ ਕਿ ਟਾਈਮ ਲੱਗਣਾ ਅਜੇ ਥੋੜਾ?
ਬੰਦਾ ਇੱਕ ਆਉਣ ਡਿਆ ਯਾਰ, ਉਹਨੂੰ ਉਡੀਕ ਹੀ ਲਈਏ।
ਚੱਲ ਉਡੀਕ ਕੇ ਜਾਣਾ।
ਇੰਨਾ ਚਿਰ।
ਕੀ ਹਾਲ ਚਾਲ ਲਾਲੂ?
ਵਧੀਆ, ਵਧੀਆ।
ਠੀਕ ਆ?
ਹਾਂ।
ਚੱਲੀਏ ਫਿਰ?
ਹਾਂ ਚਲੋ, ਬੰਦੇ ਆਉਣ ਵਾਲੇ ਆ ਦੋ।
ਚਲੋ ਠੀਕ ਆ, ਚੱਲਦੇ ਆ। ਗੋਰਾ ਤੇ ਪੂਰਾ ਰੈਡੀ ਹੋਇਆ। ਉਹ ਭਰਾ ਦੂਜੇ ਕੰਚ ਵੀ ਪਾਈ ਵਾਲੀ, ਮੈਨੂੰ ਲੱਗਾ ਇੱਕੋ ਜਿਹੀ ਪਾਈ ਆ। ਜੰਮਾ ਡਾਊਨ, ਜੰਮੇ ਨੇ ਵੀ ਅੱਜ ਪਰਨਾ ਬਦਲਿਆ, ਜੰਮਾ ਪੂਰਾ ਰੈਡੀ ਹੋਇਆ। ਜੰਮੇ ਫਿਰ ਪਾਈਏ ਚੱਲ। ਮਿੱਤਰੋ, ਫਾਈਨਲੀ ਪੈਦਲ ਯਾਤਰਾ ਚਾਲੂ ਹੋ ਗਈ ਆ ਤੇ ਆਪਣੇ ਬੰਦੇ ਜੋ ਕਿ ਚਾਲੇ ਪਾ ਤੇ ਆ, ਮਗਰ ਕੋਈ ਵੀ ਨਹੀਂ ਆ ਆਪਣਾ ਬੰਦਾ। ਐਂਡ ਤੇ ਮੈਂ ਹੀ ਜਾਣ ਡਿਆ ਵਾਂ। ਤੇ ਆਹ ਰਾਏ ਹੁਣੀ ਤੇ ਫੋਨ ਹੀ ਨਹੀਂ। ਫੋਨ ਛੱਡ ਦੋ ਭਰਾ, ਫੋਨ ਛੱਡ ਦੋ।
ਬਸ ਛੱਡਤਾ ਯਾਰ।
ਆਹੋ।
ਯਾਰ, ਏਦਾਂ ਤੁਰਨ ਦਾ ਮਜ਼ਾ ਨਹੀਂ ਆਉਣਾ।
ਹਾਂ, ਫੇਰ ਕਿੱਦਾਂ ਤੁਰਨਾ ਹੋਰ?
ਮਾੜਾ ਮੋਟਾ ਰੀਲਾਂ ਵੇਖਾਂਗੇ ਤੇ ਫੇਰ ਹੀ ਆ।
ਬਸ ਠੀਕ ਆ।
ਬਿੱਲ ਮੈਨੂੰ ਲਾ ਦੇ।
ਹੁਣ ਟਰਾਲੀਆਂ ਵਗੈਰਾ ਚਾਲੂ ਹੋ ਗਈਆਂ ਵਾ ਕਾਫੀ। ਆਹ ਵੇਖੋ ਰਸ਼ ਮਤਲਬ ਕਿ ਸੰਗਤਾਂ ਦਾ ਦਿਖਣ ਡਿਆ ਪਿਆ ਵਾ। ਤੇ ਪਿੱਛੋਂ ਵੀ ਹੌਲੀ ਹੌਲੀ ਸੰਗਤਾਂ ਆਈ ਜਾਣ ਡੀਆਂ ਮੋਟਰਸਾਈਕਲ ਤੇ, ਟਰਾਲੀਆਂ ਤੇ, ਹੋਰ ਜੋ ਜੋ ਵਾਹੀਕਲ ਆ ਇਹਨਾਂ ਕੋਲ ਉੱਤੇ। ਤੇ ਚਲੋ ਅਸੀਂ ਵੀ ਚੱਲਦੇ ਆ ਆਪਣੀ ਮੰਜ਼ਿਲ ਤੇ ਮਿੰਟੋ ਮਿੰਟ। ਉੱਤੇ ਹਵਾ ਵੀ ਬਹੁਤ ਘੈਂਟ ਆਉਣ ਡਈ ਆ। ਜਿੱਦਾਂ ਨਾ ਸਵੇਰੇ ਮੀਂਹ ਪਿਆ ਸੀ ਨਾ, ਤੁਹਾਨੂੰ ਦੱਸਿਆ, ਉੱਦਾਂ ਅੱਜ ਹਵਾ ਵੀ ਬਹੁਤ ਹੀ ਜ਼ਿਆਦਾ ਘੈਂਟ ਆਉਣ ਡਈ, ਮਤਲਬ ਵੀ ਗਰਮੀ ਮਾਸਾ ਨਹੀਂ ਲੱਗਣ ਡਈ।
ਤੇ ਆਹ ਵੇਖੋ ਚਿੱਕੜ, ਤੁਹਾਨੂੰ ਮੈਂ ਦੱਸਾਂ ਨਾ, ਜਗ੍ਹਾ ਜਗ੍ਹਾ ਤੇ ਚਿੱਕੜ ਆ। ਆਹ ਇੱਥੇ ਆ, ਉਹ ਉੱਥੇ, ਇੱਧਰ ਸਾਰੇ ਬੰਨੇ ਚਿੱਕੜ ਚਿੱਕੜ ਹੋਇਆ ਵਾ। ਇੱਥੇ ਮਿੱਤਰੋ ਹੁਣ ਨਾ ਜਸ਼ਨ ਤੇ ਜੰਮੇ ਹੋਣੀ, ਜਿੰਨੇ ਗੋਰੇ ਹੋਣੀ, ਸਾਰੇ ਨਾ ਚੱਲ ਗਏ ਆ ਮੋਟਰਸਾਈਕਲਾਂ ਤੇ ਬਹਿ ਕੇ। ਉਹਨਾਂ ਨੂੰ ਇੱਦਾਂ ਰਾਹ 'ਚ ਆਏ ਆ ਤੇ ਆਂਦੇ ਵੀ ਬਹਿ ਜਾਓ ਜਿੰਨੇ ਜਾਣੇ ਬੈਠੇ ਜਾਂਦੇ ਆ। ਦੋ ਦੋ ਜਾਣੇ, ਤਿੰਨ ਤਿੰਨ ਜਾਣੇ ਬਹਿ ਗਏ ਆ ਤੇ ਆਪਣੇ ਕੋਲ ਨਹੀਂ ਬੈਠਿਆ ਗਿਆ। ਮੈਂ ਤੇ ਮੇਰੇ ਨਾਲ ਆ ਰਾਇਆ ਹੈਂ, ਅਸੀਂ ਦੋਵੇਂ ਜਾਣੇ ਰਹਿ ਗਏ ਆ। ਤੇ ਕਾਫੀ ਤੁਰ ਲਿਆ ਵਾ ਹੋਰ ਆਪਾਂ ਕਾਫੀ ਤੁਰ ਕੇ, ਕਿਉਂਕਿ ਸਾਨੂੰ ਨਹੀਂ ਕੋਈ ਵੀ ਮੋਟਰਸਾਈਕਲ ਵਾਲਾ ਮਿਲਿਆ। ਹੁਣ ਆਪਾਂ ਇੱਦਾਂ ਜਾ ਰਹੇ ਆ ਤੇ ਕੋਈ ਨਹੀਂ, ਬਸ ਇੱਕ ਹਿਸਾਬ ਦਾ ਪਹੁੰਚ ਹੀ ਗਏ ਆ।
ਸਾਡੀ ਕਿਸਮਤ 'ਚ ਹੀ ਪੈਦਲ ਯਾਤਰਾ ਆ।
ਪੈਦਲ ਯਾਤਰਾ ਵਾ, ਸਹੀ ਗੱਲ।
ਰੱਬ ਨੇ ਪੈਰ ਪੂਰ ਸਹੀ ਆ।
ਹਾਂ।
ਤੁਰ ਫਿਰ ਕੇ ਆਪਾਂ ਚੱਲ ਜਾਣਾ।
ਬਸ ਚੱਲ ਗਏ ਆਗੇ।
ਪਹੁੰਚ ਗਏ ਆ, ਲਾਗੇ ਰਹਿ ਗਿਆ।
ਉਹ ਬਸ ਆਹ ਗਲੀ ਜੀ ਲੰਘ ਕੇ ਤੇ ਬਸ ਪਹੁੰਚ ਗਏ ਆ। ਫਾਈਨਲੀ ਦੋਸਤੋ ਪਹੁੰਚ ਚੁੱਕੇ ਆ ਜਿੱਥੇ ਮੇਲਾ ਲੱਗਾ ਆ। ਮਤਲਬ ਵੀ ਹਜੇ ਇੱਥੇ ਰਸ਼ ਨਹੀਂ ਆ, ਰਸ਼ ਅੱਗੇ ਆ। ਇੱਥੇ ਉਹ ਸਾਹਮਣੇ ਪੰਘੂੜੇ ਲੱਗੇ ਆ ਤੇ ਗੱਡੀ ਆਉਣ ਡਈ ਆ, ਗੱਡੀ ਚੰਗੀ ਤੇਜ਼ ਕਰਨ ਡਿਆ ਈ। ਤੇ ਚਲੋ ਚੱਲਦੇ ਆ ਅੱਗੇ। ਜੰਮੇ ਹੋਣੀ ਇੱਥੇ ਵੇਟ ਕਰਨ ਡੇ ਆ, ਆਹ ਖਲੋਤੇ ਆ। ਸੰਗਤ ਇੱਥੋਂ ਇਕੱਠੀ ਹੋਣ ਡੈ ਪਈ ਆ ਤੇ ਮਤਲਬ ਵੀ ਸੰਗਤ ਘੱਟ ਆ, ਇੰਨੀ ਕੁ ਜ਼ਿਆਦਾ ਹੀ ਨਹੀਂ ਆ ਹਨਾ, ਸੰਗਤ ਘੱਟ ਆ ਹਨਾ। ਮੈਂ
ਪਰ ਚਿੱਕੜ ਬਹੁਤ ਆ।
ਚਿੱਕੜ ਕਰਕੇ ਤੇ ਸੰਗਤ ਨਹੀਂ ਮੇਰੇ ਹਿਸਾਬ ਨਾਲ ਆਈ ਹਨਾ।
ਪਰ ਕਿੰਨੀ ਸੰਗਤ ਆ ਰਹੀ ਹੈ ਵਿੱਚੋਂ।
ਹਨਾ ਸਾਡੇ ਵਰਗੇ, ਕਿਉਂਕਿ ਨਾਲੇ ਆਪਾਂ ਲੇਟ ਵੀ ਹੋ ਗਏ ਨਾ ਥੋੜਾ, 3 ਵੱਜ ਗਏ ਆ ਤੇ ਤਾਂ ਵੀ ਸੰਗਤ ਦਾ ਹੈ ਵਾ ਸਾਹਮਣੇ ਇਕੱਠ। ਤੇ ਚਲੋ ਵੇਖਦੇ ਆ ਲੰਗਰ ਪਾਣੀ। ਆ ਇੱਧਰ ਕੜੀ ਚੌਲ ਲਾਦਾ ਲੈ ਕੇ ਆਉਣ ਡੇ ਆ।
ਸਾਡੇ ਸਹਿਯੋਗ ਦੇ ਨਾਲ ਹੀ ਲੰਗਰ ਚੱਲਦੇ ਨੇ ਤੇ ਚੱਲਣ ਡੇ ਆ।
ਸਾਹਮਣੇ ਮਿੱਤਰੋ ਲੱਗਾ ਆ ਕੜੀ ਚੌਲ ਦਾ ਲੰਗਰ ਤੇ
ਬਾਬਾ ਨਾਨਕ ਤੁਹਾਡੇ ਦਿਲ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਵਾ।
ਕੜੀ ਚੌਲ ਨੂੰ ਤਾਂ ਚੰਗੀ ਮੱਤ ਮੁੱਤ ਦੇ ਕੇ ਆਏ ਆ। ਤੇ ਇੱਧਰ ਵੇਖ ਲਓ ਕਾਫੀ ਸੰਗਤ ਆ। ਹੁਣ ਵੇਖਦੇ ਆ ਕਿੱਧਰ ਜਾਣਾ ਆ।
ਆ ਦੁੱਧ ਲਓ, ਦੁੱਧ ਪਾਓ, ਪਾ ਦੁੱਧ।
ਲੈ ਵੀ ਉਹ ਵੀਰ ਨੇ ਆਪਣੀ ਪੱਗ ਤੇ ਇੱਕ ਓਂਕਾਰ ਬਣਾਇਆ ਵਾ, ਪਤਾ ਨਹੀਂ ਕਿੱਡੀ ਮਿਹਨਤ ਨਾਲ ਬਣਾਇਆ ਹੋਏਗਾ, ਪਰ ਬਹੁਤ ਵਧੀਆ ਲੱਗਣ ਡਿਆ ਆ। ਇੱਧਰ ਚੱਲਣ ਡਿਆ ਪਕੌੜੇ, ਜਲੇਬੀਆਂ, ਵੇਸਣ, ਸਾਰਾ ਲੰਗਰ। ਤੇ ਇੱਧਰਲੇ ਬੰਨੇ ਆਪਣੇ ਦੂਜਾ ਪੰਘੂੜੇ ਲੱਗੇ ਆ, ਪੰਘੂੜੇ ਇੱਧਰ ਲੱਗੇ ਆ ਤੇ ਪੰਘੂੜੇ ਭੰਗਾੜੇ ਤੇ ਨਹੀਂ ਬਹਿਣਾ। ਗੋਰੇ ਗੋਰੇ ਹੁਣੀ ਵੇਖਦੇ ਆ, ਰਾਏ ਹੁਣੀ ਬਹਿੰਦੇ ਕਿ ਨਹੀਂ, ਆਪਾਂ ਨਹੀਂ ਪੰਘੂੜੇ ਤੇ ਬਹਿਣਾ।
ਉਹ ਚੱਲ ਯਾਰ।
ਲਓ ਵੀ ਮਿੱਤਰੋ, ਭੀੜ 'ਚ ਫਸ ਚੁੱਕੇ ਆ ਤੇ ਭੀੜ 'ਚ ਵੇਖ ਲਓ ਹੁਣ।
ਗੋਰਾ ਗੋਰਾ ਤੇ ਓਏ, ਧੱਕੇ ਨਾ ਮਾਰੋ।
ਧੱਕੇ ਨਾ ਮਾਰੋ ਓਏ। ਫੋਨ ਦੇ ਇੰਨੀ ਭੀੜ ਦੇ ਵਿੱਚ ਮੈਂ ਤੇ ਰਾਇਆ ਇੱਥੇ ਖਲੋਤੇ ਆ ਤੇ ਆਹ ਦੁੱਧ ਦੇ ਨਾਲ ਬਿਸਕੁਟ।
ਬਿਸਕੁਟ ਵੀ ਲੈ।
ਕਿਉਂ ਰਾਜਾ, ਲੈ ਆਏ ਆ ਬਿਸਕੁਟ ਤੇ ਇੰਨੀ
ਸਾਡੇ ਅੱਧੇ ਅੱਧੇ ਸਾਦੀ ਭੀੜ ਚ ਗਵਾਚ ਗਏ ਆ।
ਅਸੀਂ ਆਪ ਗਵਾਚੇ ਆ। ਤੇ ਇੱਧਰ ਚੈੱਕ ਕਰ ਲਓ ਕਿੰਨੀ ਭੀੜ ਆ। ਅਸੀਂ ਤੇ ਆਹ ਵੇਖੋ ਦੁੱਧ ਕਿੱਦਾਂ ਸੰਭਾਲਿਆ ਵਾ। ਆਪਾਂ ਹੋਏ ਆ ਇੱਧਰਲੇ ਬੰਨੇ ਤੇ ਇੱਧਰ ਲੱਗਾ ਆ ਲੰਗਰ, ਤੇ ਜੋ ਕਿ ਇੱਥੇ ਹਰ ਸਾਲ ਹੀ ਲੱਗਦਾ ਆ। ਤੇ ਇੱਧਰ ਤੁਸੀਂ ਚੈੱਕ ਕਰੋ ਵੀ ਇੱਧਰ ਲੱਗੇ ਆ ਪੰਘੂੜੇ ਵਗੈਰਾ ਜੋ ਛੋਟੇ ਬੱਚਿਆਂ ਲਈ, ਇਹ ਛੋਟੇ ਬੱਚਿਆਂ ਦੇ ਹੀ ਆ ਇੱਧਰਲੇ ਬੰਨੇ। ਤੇ ਇੱਥੇ ਵੀ ਰਸ਼ ਕਾਫੀ ਆ। ਤੇ ਲੰਗਰ ਖਾਈਏ, ਤੁਸੀਂ ਲੰਗਰ ਖਾਣ ਚੱਲੇ ਜੇ?
ਨਹੀਂ ਨਹੀਂ ਨਹੀਂ, ਲੰਗਰ ਨਹੀਂ ਖਾਣਾ।
ਤੇ ਚਲੋ ਯਾਰ, ਜੰਮਾ ਲੱਗਦਾ ਲੱਸੀ ਲੁੱਸੀ ਲੈਣ ਚੱਲ ਗਿਆ ਵਾ, ਇੰਨੀ ਉੱਥੇ ਭੀੜ ਸੀ ਤੇ ਲੱਸੀ ਲੈਣ ਚੱਲ ਗਿਆ।
ਪੀ ਲੈਂਦੇ। ਜਮਾ ਮਗਰ ਆਏ।
ਹਾਂਜੀ ਵੀ ਇੱਥੇ ਕੁ ਜੀ ਨਾ ਥੋੜ੍ਹਾ ਜਿਹਾ ਸਾਹ ਥੋੜ੍ਹਾ ਜਿਹਾ ਸੌਖਾ ਜਿਹਾ ਆਇਆ, ਮਤਲਬ ਵੀ ਰਸ਼ ਘਟਿਆ ਆ। ਤੇ ਜੰਮੇ ਵੱਲ ਵੇਖ ਲੈ, ਜੰਮਿਆ ਹੈਂ, ਜੰਮਾ ਦੇ ਗਾਹ ਪਾਉਣ ਡਿਆ ਚੌਲਾਂ ਦਾ ਹੀ।
ਮੈਂ ਤਾਂ ਫੋਨ ਡੇ ਚੌਲਾਂ ਦਾ ਗਾਹ ਪਾਈਦਾ ਆਪਾਂ।
ਤੇ ਚਲੋ ਚੱਲੀਏ, ਇਹ ਗਾਂਹ ਨੂੰ ਜਾਣ ਡਿਆ ਤਤਲੇ ਵੱਲ ਨੂੰ, ਆਂਦੇ ਜਾਣਾ ਵਾ ਤੇ ਪੈਦਲ ਹੀ ਯਾਤਰਾ ਚੱਲਣੀ ਆ, ਕਾਫੀ ਪੈਦਲ ਹੋ ਗਿਆ ਵਾ। ਤੇ ਚਲੋ ਜਾਂਦੇ ਆ ਅੱਗੇ। ਲਓ ਵੀ ਇੱਥੇ ਲੱਗਾ ਆ ਗੋਲ ਗੱਪਿਆਂ ਦਾ ਲੰਗਰ, ਤੇ ਮਤਲਬ ਵੀ ਗੋਲ ਗੱਪਿਆਂ ਦਾ ਲੰਗਰ ਕਾਹਦਾ ਲੱਗਾ ਵਾ। ਉਧਰ ਵੇਖੋ ਕਿੱਡੀ ਲੰਮੀ ਲਾਈਨ ਲੱਗੀ ਆ। ਮੇਰੇ ਹਿਸਾਬ ਨਾਲ ਜਦੋਂ ਨੂੰ ਵਾੜੀ ਆਉਣੀ ਉਦੋਂ ਨੂੰ ਸੰਗ ਲੰਘ ਜਾਣਾ ਸਾਡੇ ਲਾਗੋਂ ਦੀ, ਇੰਨੀ ਲੰਮੀ ਲਾਈਨ ਲੱਗੀ ਆ ਗੋਲ ਗੱਪਿਆਂ ਦੀ। ਤੇ ਚਲੋ ਵੇਸਣ ਆਓ, ਵੇਸਣ ਮਿਲ ਡਿਆ ਰਾਏ, ਇੱਧਰ ਆਓ ਪਹਿਲਾਂ ਵੇਸਣ। ਚਲੋ ਵੀਰ ਇੱਥੇ ਨਾ ਲੱਗ ਗਏ ਆਪਾਂ ਫੇਰ ਗੋਲ ਗੱਪੇ ਵਾਲੀ ਲਾਈਨ 'ਚ, ਵੀ ਇੱਥੋਂ ਗੋਲ ਗੱਪੇ ਜਿਹੜੇ ਮਿਲਣੇ ਆ। ਔਰ ਆਇਆ ਆਪਣਾ ਬੰਦਾ ਅੱਗੇ ਲੱਗਾ, ਬਾਕੀ ਬੰਦੇ ਪਿੱਛੇ ਆ। ਤੇ ਚਲੋ ਵੇਖਦੇ ਆ, ਬਾਟਾ ਜਿਹਾ ਦੇ ਦਿੱਤਾ ਵਾ ਜੀ। ਮਿੱਤਰੋ ਹੁਣ ਨਾ ਹੁਣੇ ਆਪਾਂ ਗੋਲ ਗੱਪੇ ਖਾ ਕੇ ਆਏ ਆ, ਤੇ ਨਾ ਪੰਜ ਪੰਜ ਹੀ ਆਏ ਸਾਰਿਆਂ ਨੂੰ। ਹੈਂ ਰਾਜਾ?
6 ਆਏ ਮੈਨੂੰ ਵੀਰ, 6 ਆਏ।
6 ਆ ਗਏ? ਉਹ ਯਾਰ ਮੈਨੂੰ 5 ਹੀ ਆਏ।
ਪੰਜ ਇੱਧਰੋਂ ਆਏ ਤੇ ਇੱਕ ਉਹ ਜਿੱਦਣ ਆਲੂ ਲੈਣ ਗਏ ਉੱਧਰੋਂ ਮਿਲ ਗਿਆ ਇੱਕ ਬਾਬੇ ਕੋਲ।
ਹਾਂ ਯਾਰ ਉਧਰੋਂ ਮੈਨੂੰ ਆਲੂ ਮਿਲ ਗਏ ਨਾ ਥੋੜੇ, ਤੈਨੂੰ ਆਲੂ ਨਹੀਂ ਮਿਲੇ।
ਆਹੋ।
ਤੇ ਬਾਕੀ ਆਪਣੇ ਬੰਦੇ ਉਹ ਅੱਗੇ ਜਾਣ ਡੇ ਆ, ਤੇ ਆਪਾਂ ਹੁਣ ਨਾ ਸਾਹਮਣੇ ਜਾਣ ਡੇ ਆ। ਤੇ ਨਾ ਗੋਲ ਗੱਪਿਆਂ 'ਚ ਇੱਕ ਹੱਥ ਪੈ ਗਈ ਤੇ ਮਿਰਚ ਬੜੀ ਸੀ ਕਾਂਜੀ 'ਚ, ਤੇ ਕਾਂਜੀ ਚਲੋ ਪੀਤੀ। ਆਓ ਯੋ ਰਾਏ ਦੀ ਚੱਪਲ ਹੀ ਲੱਥ ਗਈ ਜੇ। ਹੈਂ ਇੱਧਰ ਸੂਆ ਕਿੱਧਰ?
ਚੱਪਲ ਜਾ ਕੀ ਕਰੇ।
ਹੁਣ ਨਾ ਆਪਣੇ ਰਾਏ ਹੋਣੀ ਸਾਰੇ ਨਾ ਇੱਥੇ ਆ ਗਏ ਆ ਗਲਾਸਾਂ ਵਾਲੀ ਗੇਮ ਤੇ, ਤੇ ਬਾਲ ਮਾਰਨੀ ਆ ਤੇ ਪੰਜੇ ਗਲਾਸ ਡੇਗਣੇ ਆ। ਹੈਂ ਤੇ ਇਹ 20 ਦਾ ਪਤਾ ਨਹੀਂ ਇੱਕ ਚਾਂਸ ਆ, ਤੇ ਇਹ ਲੱਗੇ ਆ ਟਰਾਈ ਕਰਨ। ਮੈਂ ਨਹੀਂ, ਮੈਂ ਕਿਹਾ ਵੀ ਟਰਾਈ ਕਰਨਾ, ਇੱਕ ਵਾਰੀ ਮੇਰੇ ਨਾਲ ਹੋ ਗਿਆ ਸੀ ਨਾ ਉਦੋਂ ਚੰਗਾ ਕੰਮ ਹੋ ਗਿਆ ਸੀ। ਤੇ ਇਹ ਲੱਗੇ ਆ ਟਰਾਈ ਕਰਨ, ਤੇ ਚਲੋ ਵੇਖਦੇ ਆ ਕਿੱਦਾਂ ਟਰਾਈ ਕਰਦੇ ਆ। ਇਹ ਮਾਰ ਲੱਗੇ ਬਾਲ, ਤੇ ਜਸ਼ਨ ਆ, ਤੇ ਚਲੋ ਵੇਖਦੇ ਆ। ਇਹ ਬਾਲ ਮਾਰਤੀ ਆ, ਉਹ ਤੇਰਾ ਭਲਾ ਮਾਰਤੀ ਆ, ਉਹ ਤੇਰਾ ਭਲਾ ਓਏ।
ਅੱਜ ਦੀ ਪਹਿਲੀ ਪੰਜਵੀਂ ਹੋ ਗਈ।
ਓ।
ਓ ਇੱਕ ਰਹਿ ਗਿਆ ਸੀ। ਲਓ ਵੀ ਮਿੱਤਰੋ, ਸਿਰਫ ਇੱਕੋ ਗਲਾ ਰਹਿ ਗਿਆ ਸੈਕਿੰਡ ਚਾਂਸ ਤੇ। ਤੇ
ਪੂਰੇ ਪੂਰੇ ਛੋੜ ਹੀ ਕਰਨੇ ਆਪਾਂ। ਓਏ ਨਾ ਕਰੋ ਵੇ, ਇੱਕ
ਹੁਣ ਲਾਸਟ ਚਾਂਸ ਆ ਸ਼ਾਇਦ, ਤੇ ਹੁਣ ਵੇਖਦੇ ਆ ਕੀ ਬਣਦਾ ਵਾ।
ਸ਼ਾਬਾਸ਼ ਸ਼ਾਬਾਸ਼, ਇਹ ਨਿਕਲੇ।
ਓਏ ਦੋ ਰਹਿ ਗਏ। ਰਾਜੇ ਰਾਏ ਬਣੂ ਗੱਲ।
ਲੱਗਦਾ ਨਹੀਂ ਆ, 100 ਗਿਆ।
ਹੈਂ ਹੈਂ, ਕਿੰਨੇ ਚਾਂਸ ਸੀ?
ਤਿੰਨ।
ਤਿੰਨ, ਤਿੰਨ ਤੇ ਹੋ ਗਏ ਆ।
ਗਲਾ ਭਾਰੇ ਲੱਗੇ ਆ ਗਿਆ।
ਜਸ਼ਨ, ਹੁਣ ਜਸ਼ਨ ਦੀ ਵਾਰੀ ਆ ਚੁੱਕੀ ਆ। ਉਹ ਲੈ ਵਾਰੀ ਆ ਚੁੱਕੀ ਆ। ਉਹ ਲੈ ਪਹਿਲਾ ਚਾਂਸ।
ਲਿਆ ਇੱਥੋਂ ਮਾਰ ਦਈਏ।
ਤੇ ਹੁਣ ਵੇਖਦੇ ਆ ਜੋ ਬੰਦੀ ਕੀ ਵਾਰੀ ਹੁੰਦੀ ਆ। ਉਹ ਲਓ ਜੀ, ਦੋ ਤਿੰਨ ਰਹਿ ਗਏ ਹੁਣ।
ਚਲੋ ਆਜੋ।
ਸੰਗ ਆ ਚੁੱਕਿਆ ਆ ਤੇ ਚਲੋ ਹੁਣ ਮੱਥਾ ਟੇਕਦੇ ਆ ਤੇ ਮਿੰਟੋ ਮਿੰਟ ਚੱਲਦੇ ਆ ਫਿਰ ਵਾਪਸ ਆਪਣੇ ਪਿੰਡ ਨੂੰ। ਤੇ ਮਤਲਬ ਵੀ ਸੰਗ ਆ ਗਿਆ ਵਾ।
ਇਹ ਬੜਾ ਵੱਡਾ ਪਾਪ ਲੱਗਦਾ ਆ।
ਹੈਂ, ਚਲੋ ਮਿੰਟੋ ਮਿੰਟ ਚੱਲੀਏ।
ਕੀ ਵੱਧ ਤੋਂ ਵੱਧ ਕਹਿੰਦਾ ਇੱਕ ਵੱਧ ਤੋਂ ਵੱਧ 20,000 ਆ ਜਾਊਗਾ।
ਗੁਰੂ ਕੀਆਂ ਸੰਗਤਾਂ ਸੱਜੇ ਪਾਸ ਸਾਈਡ ਤੇ ਬੈਠੀਆਂ ਖਲੋ ਕੇ ਧੰਨਵਾਦ ਕਰ ਰਹੀਆਂ। ਇਸ ਲੰਗਰ ਵਾਲੇ ਜਿੰਨੇ ਵੀ ਪ੍ਰਬੰਧਕ ਵੀਰ ਨੇ, ਉਹਨਾਂ ਵੀਰਾਂ ਦਾ ਵੀ ਸਭ ਤੋਂ ਜ਼ਿਆਦਾ ਧੰਨਵਾਦ ਆ, ਕਿਉਂ ਜਿਹੜੇ ਸੇਵਾ ਕਰ ਰਹੇ ਨੇ ਜਲ ਪਾਣੀ ਰਾਹੀਂ।
ਮਿੱਤਰੋ ਹੁਣ ਨਾ ਸੰਗ ਆ ਗਿਆ ਸੀ ਤੇ ਇਹ ਕਹਿੰਦੇ ਵੀ ਆਪਾਂ ਨਾ ਪਹਿਲਾਂ ਇੱਧਰ ਹੋ ਜਾਈਏ, ਸੰਗ ਉਦੋਂ ਨੂੰ ਲੰਘ ਜੂਗਾ। ਕਾਫੀ ਰਸ਼ ਆ ਉੱਥੇ ਨਾ, ਤੇ ਸੰਗ ਲੰਘ ਜੂਗਾ ਤੇ ਫੇਰ ਹੀ ਚੱਲਦੇ ਆ। ਇਹ ਹੁਣ ਥੱਲੇ ਜਾਣ ਦੇ ਸਟੇਡੀਅਮ ਵੇਖਣ। ਹਾਂਜੀ ਮਿੱਤਰੋ, ਹੁਣ ਆਪਾਂ ਵਾਪਸੀ ਤੇ ਆ ਤੇ ਪਰ ਨਾ ਰਾਜੇ ਹੋਣੀ ਪਤਾ ਨਹੀਂ ਕਿੱਧਰ ਚਲ ਗਏ ਆ। ਇੱਥੇ ਮੈਂ ਤੇ ਆਹੀ ਤਿੰਨ ਚਾਰ ਜਾਣੇ ਆ, ਉਹਨਾਂ ਨੂੰ ਲੱਭਦੇ ਆ। ਰਾਇਆ, ਗੋਰਾ ਤੇ ਲਾਲੂ ਇਹ ਗਏ ਆ, ਵੇਖਦੇ ਆ ਭੀੜ 'ਚ ਕਿੱਥੇ ਫਸ ਗਏ ਆ। ਅੱਗੇ ਫ੍ਰੀ ਹੋ ਗਏ ਤੇ ਆਪਾਂ ਵੀ ਫੋਨ ਲਾਉਨੇ ਆ ਵੀ ਕਿੱਥੇ ਰਹਿ ਗਏ ਜੇ। ਬਾਕੀ ਰਸ਼ ਹਜੇ ਵੀ ਕਾਫੀ ਆ। ਉਹ ਜਸ਼ਨ ਨੇ ਨਾ ਜਿਹੜੇ ਹੈ ਨਾ ਬੁਲਬੁਲਿਆਂ ਵਾਲੀ ਮਸ਼ੀਨ ਜੀ, ਇਹ ਜਸ਼ਨ ਨੇ ਖਰੀਦ ਲਈ ਆ। ਕਾਫੀ ਬੁਲਬੁਲੇ ਨਿਕਲਦੇ ਸੀ। ਆਹ ਵੇਖੋ ਜਸ਼ਨ ਨੇ ਇੱਥੇ ਬੁਲਬੁਲਿਆਂ ਵਾਲੀ ਮਸ਼ੀਨ ਉਹ ਢਿੱਡ 'ਚ ਪਾ ਲਈ ਆ।
ਹਾਂ,
ਹੈਂ, ਆਈਓ ਹੈਂ ਬੁਲਬੁਲਿਆਂ ਵਾਲੀ ਮਸ਼ੀਨ ਲੈ ਲਈ ਆ, ਠੀਕ ਆ। ਤੇ ਇਹ ਆਂਦਾ ਵੀ ਮੈਂ ਘਰੇ ਉਹਦੇ ਲਈ ਨਿਆਣੇ ਲਈ ਲਈ ਆ। ਹੁਣ ਮੇਲਾ ਆਪਾਂ ਵੇਖ ਲਿਆ ਵਾ ਤੇ ਹੁਣ ਟਾਈਮ ਆ ਗਿਆ ਵੀ ਚੱਲੀਏ।
ਬਣਾਈ ਵਿੱਚ ਦੀ ਵੀਡੀਓ।
ਹੈਂ,
ਹਾਂਜੀ, ਹੁਣ ਚੱਲੇ ਆਪਾਂ ਘਰ ਨੂੰ ਤੇ ਮੁੰਡਿਆਂ ਨੇ ਲੱਲੀਆਂ 100-100 ਦੀਆਂ ਜਲੇਬੀਆਂ।
ਅੱਛਾ,
ਤੇ
300-300 ਦੀਆਂ, 100 ਦੀਆਂ ਨਹੀਂ, ਵੱਧ ਦੱਸੀ ਦੇ ਆ।
ਆਹਾ
ਆਪਾਂ ਇਹ ਥੋੜਾ ਕਿ ਕਿੰਨੇ ਜਾਣਿਆਂ ਲਈਆਂ ਆ, ਆਪਾਂ 100-100 ਦੀਆਂ ਲਈਆਂ ਸਾਰਿਆਂ ਨੇ ਮੁੰਡਿਆਂ ਨੇ।
ਬਸ ਠੀਕ ਆ।
ਚਲੋ ਜਲੇਬੀ ਖਾਂਦੇ ਆ ਤੇ ਨਾਲ ਨਾਲ ਚੱਲਦੇ ਫਿਰ ਘਰੇ। ਹਾਂਜੀ ਮਿੱਤਰੋ, ਹੁਣ ਘਰ ਆ ਚੁੱਕੇ ਆ ਵਾਪਸ। ਤੇ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਹੁਤ ਥੱਕ ਚੁੱਕੇ ਆ ਤੇ ਹੁਣ ਕਰਦੇ ਆ ਥੋੜੀ ਰੈਸਟ। ਰਜਾਈ ਸੁੱਟ ਲਈ ਆ ਆਪਾਂ ਤੇ ਪੱਖਾ ਵੀ ਲਾ ਲੈਂਦੇ ਆ ਤੇ ਮਿਲਦੇ ਆ ਹੁਣ ਅਗਲੇ ਵਲੋਗ 'ਚ।